ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਤੁਹਾਨੂੰ ਜਾਣਕਾਰੀ ਦਿੰਨੇ ਆਪਾਂ ਜੋ P D F A ਵੱਲੋਂ ਪਸ਼ੂ ਮੰਡੀ ਜਗਰਾਉਂ ਦੇ ਵਿੱਚ ਮਿਲਕਿੰਗ ਦੀ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈਗੀ, ਵੀ ਉਹ ਕਦੋਂ ਹੋ ਰਹੀ ਹੈਗੀ, ਕਦੋਂ ਪਸ਼ੂਆਂ ਦੀ ਐਂਟਰੀ ਹੈ, ਕਿਹੜੇ ਕਿਹੜੇ ਪਸ਼ੂਆਂ ਦੀ ਐਂਟਰੀ ਹੈਗੀ ਤੇ ਕਿੰਨੀ ਤਰੀਕ ਨੂੰ ਖਾਲੀ ਕਰੇ ਜਾਣਗੇ, ਉਹ ਸਾਰੀ ਤੁਹਾਨੂੰ ਡਿਟੇਲ ਦੱਸਾਂਗੇ, ਕੀ ਕੀ ਸ਼ਰਤਾਂ ਹੋਣਗੀਆਂ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜਿਹੜੇ ਭਰਾ ਨਵੇਂ ਆਏ ਆ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇਹ ਤੀਜਾ P D F A milking championship ਆ ਗਈ। ਇਹ ਹੋਣੀ ਆ ਦਸੰਬਰ, ਮਿਤੀ ਸੋਲਾਂ, ਸਤਾਰਾਂ, ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ, ਪਸ਼ੂ ਮੰਡੀ ਜਗਰਾਉਂ ਲੁਧਿਆਣਾ ਦੇ ਵਿੱਚ ਹੋਣੀ ਹੈ। ਜਿੱਥੇ P D F A ਦਾ ਮੇਲਾ ਲੱਗਦਾ ਹੁੰਦਾ, ਉੱਥੇ ਹੀ ਹੋਣੀ ਹੈ ਇਹ। ਪਸ਼ੂਆਂ ਦੀਆਂ ਐਂਟਰੀਆਂ ਤੇਰਾਂ ਦਸੰਬਰ ਨੂੰ ਆ, ਸ਼ਾਮ ਛੇ ਵਜੇ ਤੱਕ ਹੈ। ਤੇ ਜੋ ਦੁੱਧ ਚੁਆਈ ਦੀਆਂ ਕੈਟਾਗਰੀਆਂ ਗੀਆਂ, ਉਹ ਤੁਹਾਨੂੰ ਆਪਾਂ ਦੱਸਦੇ ਹਾਂ ਕਿਹੜੀਆਂ ਕਿਹੜੀਆਂ, ਤੁਸੀਂ ਨੋਟ ਕਰ ਲਿਓ। ਤੇ ਬਾਕੀ ਹਰੇਕ ਕੈਟਾਗਰੀ ਦੇ ਵਿੱਚ ਦਸ ਇਨਾਮ ਦਿੱਤੇ ਜਾਣਗੇ। ਬਹੁਤ ਵਧੀਆ P D F A ਵੱਲੋਂ ਉਪਰਾਲਾ ਗਾ। ਇਹਦੇ ਵਿੱਚ ਐਚ ਐਫ ਗਾਵਾਂ, ਜਰਸੀ ਤੇ ਜਿਵੇਂ ਕਿ ਮੱਝਾਂ ਆ ਗਈਆਂ, ਮੋਹਰਾ ਤੇ ਨੀਲੀ ਰਾਵੀ। ਐਚ ਐਫ ਗਾਵਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਵੱਡੀਆਂ ਗਾਵਾਂ ਪੰਜਾਹ ਕਿੱਲੋ ਤੋਂ ਉੱਪਰ ਵਾਲੀਆਂ, ਉਹ ਭਾਗ ਲੈ ਸਕਦੀਆਂ ਇਹਦੇ ਵਿੱਚ। ਉਸ ਤੋਂ ਬਾਅਦ ਦੂਜੇ ਨੰਬਰ ਤੇ ਐਚ ਐਫ ਗਾਵਾਂ ਦੋ ਦੰਦ, ਇਹਨਾਂ ਦਾ ਮੁਕਾਬਲਾ ਹੋਣਾ ਗਾ। ਤੀਜੇ ਨੰਬਰ ਤੇ ਜਰਸੀ ਗਾਵਾਂ ਪੈਂਤੀ ਕਿੱਲੋ ਤੋਂ ਉੱਪਰ ਹੋਣੀਆਂ ਚਾਹੀਦੀਆਂ। ਚੌਥੇ ਨੰਬਰ ਤੇ ਮੋਹਰਾ ਮੱਝਾਂ, ਇਹ ਪੰਦਰਾਂ ਲੀਟਰ ਤੋਂ ਉੱਪਰ ਹੋਣੀ ਚਾਹੀਦੀ ਹੈਗੀ। ਤੇ ਪੰਜਵੇਂ ਨੰਬਰ ਤੇ ਅਖੀਰ ਤੇ ਨੀਲੀ ਰਾਵੀ ਮੱਝਾਂ, ਇਹ ਵੀ ਪੰਦਰਾਂ ਲੀਟਰ ਤੋਂ ਉੱਪਰ ਹੋਣੀਆਂ ਚਾਹੀਦੀਆਂ ਹੈਗੀਆਂ। ਇਹਨਾਂ ਪਸ਼ੂਆਂ ਦੇ ਮੁਕਾਬਲੇ ਹੋਣਗੇ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਸ਼ਰਤਾਂ ਦੱਸਦੇ ਹਾਂ। ਜਿਹੜੀਆਂ ਸ਼ਰਤਾਂ ਪਹਿਲੇ ਨੰਬਰ ਤੇ ਆ, ਕੋਈ ਵੀ ਆਪਦੇ ਕੋਲੋਂ ਕੋਈ ਟੀਕਾ ਟੱਲਾ ਨਹੀਂ ਲਾ ਸਕਦਾ, ਇਹ ਪੂਰਨ ਤੌਰ ਤੇ ਪਾਬੰਦੀ ਹੈਗੀ। ਤੇ ਦੂਸਰੇ ਨੰਬਰ ਤੇ ਹੈਗੀ ਆ, ਜੋ ਵੀ ਦਵਾਈ ਦਾ ਪ੍ਰਬੰਧ ਆ ਸਾਰਾ, ਪਸ਼ੂਆਂ ਦੇ ਲੱਗਣਾ ਕੋਈ ਲੋੜ ਆ, ਉਹ ਆ ਉਹ ਵੀ ਆਪਦੇ ਕੋਲੋਂ ਨਹੀਂ ਲਾ ਸਕਦਾ, ਉਹ P D F A ਵੱਲੋਂ ਦਿੱਤੀ ਜਾਊਗੀ। ਤੇ ਬਾਕੀ ਮੂੰਹ ਰਾਹੀਂ ਕੋਈ ਵੀ ਚੀਜ਼ ਉਹ ਕਮਰੇ ਕਮੇਟੀ ਦੀ ਨਿਗਰਾਨੀ ਦੇ ਵਿੱਚ ਹੀ ਦੇ ਸਕਦਾ ਗਾ, ਆਪਦੀ ਮਰਜ਼ੀ ਦੇ ਨਾਲ ਜਾਂ ਚੋਰੀ ਨਹੀਂ ਦੇ ਸਕਦਾ ਗਾ। ਕਮੇਟੀ ਦੀ ਨਿਗਰਾਨੀ ਹੇਠ ਦੱਸ ਕੇ ਪੁੱਛ ਕੇ ਫੇਰ ਦੇ ਸਕਦਾ ਗਾ। ਤੇ ਜੋ ਦੁੱਧ ਚੁਆਈ ਵਾਲੇ ਪਸ਼ੂ ਆਉਣਗੇ, ਟੋਟਲੀ ਪਸ਼ੂ ਜਿਵੇਂ ਮੱਝਾਂ ਹੋ ਗਈਆਂ, ਗਾਵਾਂ ਹੋ ਗਈਆਂ, ਮਤਲਬ ਏ ਟੂ ਜ਼ੈਡ ਟੋਟਲੀ ਪਸ਼ੂ ਆ ਗਏ ਇਹਦੇ ਵਿੱਚ ਸਾਰੇ ਜਿੰਨੇ ਵੀ ਹੈਗੇ ਹੈਗੇ, ਨੀਲੀ ਰਾਵੀ ਜਿਵੇਂ ਹੋ ਗਈ, ਮੋਹਰਾ, jersey, H F, A to Z, ਸਾਰਿਆਂ ਪਸ਼ੂਆਂ ਦੇ ਸੈਂਪਲ ਜਿਹਦੇ ਵੀ ਕਮੇਟੀ ਚਾਹੇ ਮੌਕੇ 'ਤੇ ਸੈਂਪਲ ਲੈ ਸਕਦੀ ਹੈ। ਕਿਸੇ ਵੀ ਪਸ਼ੂ ਦਾ ਕਿਸੇ ਵੀ ਟਾਈਮ ਸੈਂਪਲ ਲੈ ਸਕਦੀ ਹੈ ਉਹ, ਇਹ ਉਹਨਾਂ ਦੀ ਆਪਦੀ ਮਰਜ਼ੀ ਹੈਗੀ।
ਉਹ ਕਿਸੇ ਵੀ ਟਾਈਮ ਸੈਂਪਲ ਲੈ ਕੇ ਟੈਸਟ ਕਰਾ ਸਕਦੀ ਹੈਗੀ, ਜੇ ਉਹਨਾਂ ਨੂੰ ਕੋਈ ਲੱਗੇ ਜਾਂ ਕੋਈ ਡਾਊਟ ਲੱਗੇ। ਅਤੇ ਬਾਕੀ ਸਾਰੇ ਪਸ਼ੂਆਂ ਦੇ ਵੈਕਸੀਨੇਸ਼ਨ ਹਰੇਕ ਬਿਮਾਰੀ ਦੀ ਹੋਈ ਹੋਣੀ ਚਾਹੀਦੀ ਆ ਅਤੇ ਇਹ ਜ਼ਰੂਰੀ ਵੀ ਆ, ਕਿਉਂਕਿ ਹੋਰ ਪਸ਼ੂਆਂ ਨੂੰ ਕਈ ਵਾਰੀ ਕੋਈ ਬਿਮਾਰੀ ਲੱਗਣ ਦਾ ਡਰ ਰਹਿੰਦਾ ਗਾ ਅਤੇ ਇਸ ਲਈ ਵੈਕਸੀਨੇਸ਼ਨ ਹੋ ਹੋਈ ਹੋਣੀ ਜ਼ਰੂਰੀ ਹੈਗੀ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਗਾ। ਅਤੇ ਬਾਕੀ ਜੋ ਫੈਸਲੇ ਹੋਣੇ ਆ, ਉਹ ਸਾਰੇ ਅੰਤਿਮ ਹੋਣੇ ਹੈਗੇ। ਜੋ ਵੀ ਫੈਸਲਾ ਹੋਣਾ ਕਿਸੇ ਵੀ ਪ੍ਰਕਾਰ ਦਾ, ਉਹ ਮੰਨਣਾ ਪੈਣਾ ਗਾ ਅਤੇ ਅਖੀਰਲਾ ਹੀ ਫੈਸਲਾ ਹੋਊਗਾ ਉਹ। ਅਤੇ ਫਿਰ ਇਸ ਗੱਲ ਦਾ ਵੀ ਕੋਈ ਇਤਰਾਜ਼ ਨਾ ਕਰੇ। ਉਹਨਾਂ ਨੇ ਆਪਦੀ ਮਰਜ਼ੀ ਨਾਲ ਜੋ ਫੈਸਲੇ ਕਰਨੇ ਆ, ਆਪਦੇ ਨੂੰ ਸਾਰੇ ਸਹੀ ਅਤੇ ਕਲੀਅਰ ਫੈਸਲੇ ਕਰਨੇ ਆ ਸੱਚਾਈ 'ਤੇ, ਅਤੇ ਉਹ ਹਰੇਕ ਨੂੰ ਮੰਨਣਾ ਪਊਗਾ। ਅਤੇ ਬਾਕੀ ਜੋ ਦੁੱਧ ਵਾਲੀਆਂ ਗਾਈਆਂ ਗਈਆਂ, ਉਹ ਸੋਲਾਂ ਤਰੀਕ ਨੂੰ ਖਾਲੀ ਹੋਣਗੀਆਂ ਦੁਪਹਿਰੇ ਬਾਰਾਂ ਵਜੇ ਅਤੇ ਫਿਰ ਸ਼ਾਮ ਨੂੰ ਰਾਤ ਨੂੰ ਅੱਠ ਵਜੇ ਖਾਲੀ ਹੋਣਗੀਆਂ। ਅਤੇ ਜੋ ਗਾਵਾਂ ਦੀ ਚਵਾਈ, ਉਹ ਤੁਹਾਨੂੰ ਪਤਾ ਹੀ ਆ, ਵੱਡੀਆਂ ਗਾਵਾਂ ਦੀ ਚਵਾਈ ਉਹ ਅੱਠ ਅੱਠ ਘੰਟੇ ਬਾਅਦ ਹੋਊਗੀ, ਇਸੇ ਤਰ੍ਹਾਂ ਹੀ ਹੁੰਦੀ ਹੈਗੀ, ਕਿਉਂਕਿ ਜ਼ਿਆਦਾ ਦੁੱਧ ਵਾਲੀਆਂ ਗਾਈਆਂ ਗੀਆਂ। ਚਲੋ ਮੱਝਾਂ ਹੋ ਗਈਆਂ, ਜਿਵੇਂ ਮੱਝਾਂ ਦੀ ਤਾਂ ਦੋ ਟਾਈਮ ਹੀ ਹੋਣੀ ਹੈਗੀ, ਅਤੇ ਗਾਵਾਂ ਦੀ ਚਵਾਈ ਉਹੀ ਹਿਸਾਬ ਨਾਲ ਹੀ ਹੋਣੀ ਆ, ਤੁਹਾਨੂੰ ਸਭ ਨੂੰ ਹੀ ਪਤਾ, ਅੱਠ ਅੱਠ ਘੰਟੇ ਬਾਅਦ ਚਵਾਈ ਹੋਣੀ ਹੈ ਇਹ ਗਾਵਾਂ ਦੀ। ਅਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਹੇਰਾ ਫੇਰੀ ਕਰਦਾ ਜਾਂ ਕੋਈ ਜੋ ਆਪਣੇ ਜੋ ਕ੍ਰਾਈਟੇਰੀਆ ਰੱਖਿਆ ਹੁੰਦਾ ਉਹਦੀ ਕੋਈ ਉਲੰਘਣਾ ਕਰਦਾ ਗਾ, ਅਤੇ ਜਾਂ ਕੋਈ ਟੀਕਾ ਟੱਲਾ ਲਾਉਂਦਾ, ਕੋਈ ਚੋਰੀ ਛਿਪੇ ਕੋਈ ਦਵਾਈ ਬੂਟੀ, ਕੋਈ ਮਤਲਬ ਕਿਸੇ ਤਰ੍ਹਾਂ ਦੀ ਵੀ ਕੋਈ ਹੇਰਾ ਫੇਰੀ ਕਰਦਾ ਗਾ, ਜੇ ਉਹ ਫੜਿਆ ਜਾਂਦਾ ਤਾਂ ਉਸ ਨੂੰ ਤਿੰਨ ਸਾਲ ਲਈ ਬਾਹਰ ਕੀਤਾ ਜਾਊਗਾ। ਤਿੰਨ ਸਾਲ ਉਹ ਪਸ਼ੂ ਜਾਂ ਉਹ ਬੰਦਾ ਉਹ ਕੰਮ P D F A ਦੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਨਹੀਂ ਲੈ ਸਕਦਾ, ਉਹਨੂੰ ਹਿੱਸਾ ਨਹੀਂ ਲੈਣ ਦਿੱਤਾ ਜਾਊਗਾ। ਤਿੰਨ ਸਾਲ ਤੱਕ ਬਾਹਰ ਕੱਢਿਆ ਜਾਊਗਾ ਉਹ, ਤਿੰਨ ਸਾਲ ਤੋਂ ਬਾਅਦ ਫੇਰ ਆ ਸਕਦਾ ਉਹ। ਅਤੇ ਇਹ ਵੀ ਵਧੀਆ ਉਪਰਾਲਾ ਗਾ P D F A ਦਾ। ਅਤੇ ਉਸ ਤੋਂ ਬਾਅਦ ਜੋ ਮਿਲਕਿੰਗ ਹੋਣੀ ਆ ਪਸ਼ੂਆਂ ਦੀ ਜਾਂ ਜੋ ਵੀ ਦੇਖ ਰੇਖ ਹੋਣੀ ਆ ਪਸ਼ੂਆਂ ਦੀ, ਸਾਰੀ ਉਹ ਸੀ ਸੀ ਟੀ ਵੀ ਕੈਮਰੇ ਦੀ ਨਿਗਰਾਨੀ ਵਿੱਚ ਹੀ ਹੋਣੀ ਹੈਗੀ। ਸੀ ਸੀ ਟੀ ਵੀ ਕੈਮਰੇ ਲੱਗੇ ਹੋਣਗੇ, ਕੈਮਰਿਆਂ ਦੀ ਨਿਗਰਾਨੀ ਵਿੱਚ ਹੀ ਇਹ ਸਾਰਾ ਕੁਛ ਹੋਊਗਾ ਅਤੇ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੀ ਨਹੀਂ ਰਹੂਗਾ, ਕਿਉਂਕਿ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਹੀ ਸਾਰਾ ਕੁਛ ਹੋਣਾ ਵਾ। ਜੇ ਕੋਈ ਗੱਲਬਾਤ ਹੁੰਦੀ ਵੀ ਆ ਵੀ ਉਹ ਸਾਰੀ ਵਿੱਚ ਕੈਦ ਹੋ ਜਾਣੀ ਆ। ਇਹ ਸੀ ਸੀ ਟੀ ਵੀ ਕੈਮਰਿਆਂ ਦਾ ਉਪਰਾਲਾ ਵੀ ਬਹੁਤ ਵਧੀਆ ਹੈਗਾ, ਹਰੇਕ ਮੇਲਿਆਂ 'ਤੇ ਹੁਣ ਤਾਂ ਹੋਣ ਲੱਗ ਗਿਆ ਇਹ। ਅਤੇ ਸ਼ੁਰੂਆਤ ਹੋਈ ਸੀ ਧਨੌਲੇ ਬੀ ਐਫ ਏ ਪਸ਼ੂ ਮੇਲੇ ਤੋਂ। ਅਤੇ ਉਸ ਤੋਂ ਬਾਅਦ ਜੋ ਰਜਿਸਟ੍ਰੇਸ਼ਨ ਸਮੇਂ ਜਿਹੜਾ ਨੰਬਰ ਵੀ ਫਾਰਮਰ ਨੂੰ ਅਲਾਟ ਕੀਤਾ ਜਾਊਗਾ ਜਦੋਂ ਰਜਿਸਟ੍ਰੇਸ਼ਨ ਹੁੰਦੀ ਆ, ਅਤੇ ਜਿਹੜਾ ਵੀ ਨੰਬਰ ਫਾਰਮਰ ਨੂੰ ਦਿੱਤਾ ਜਾਂਦਾ ਵੀ ਤੇਰਾ ਆਹ ਨੰਬਰ ਹੈਗਾ ਇਸ ਸ਼ੈੱਡ ਦਾ, ਅਤੇ ਜਾਨਵਰ ਉੱਥੇ ਹੀ ਰੱਖਣੇ ਪੈਣੇ ਆ ਉਹਨੂੰ, ਜਿਹੜਾ ਨੰਬਰ ਅਲਾਟ ਕੀਤਾ ਜਾਊਗਾ ਰਜਿਸਟ੍ਰੇਸ਼ਨ ਸਮੇਂ, ਉਸ ਨੰਬਰ ਵਾਲੇ ਸ਼ੈੱਡ ਦੇ ਵਿੱਚ ਹੀ ਉਹਨੂੰ ਜਾਨਵਰ ਰੱਖਣੇ ਪੈਣੇ ਹੈਗੇ। ਐਂ ਨਹੀਂ ਹੈਗਾ ਵੀ ਆਪਦੀ ਮਰਜ਼ੀ ਦੇ ਨਾਲ ਵੀ ਹੋਰ ਕਿਤੇ ਤੰਬੂ 'ਚ ਲੈ ਜੂਗਾ ਜਾਂ ਆਪਦੀ ਮਰਜ਼ੀ ਨਾਲ ਰੋਕ ਲੂਗਾ ਤੰਬੂ, ਹੈ ਨਾ। ਆਪਦੀ ਮਰਜ਼ੀ ਨਾਲ ਤੰਬੂ ਨਹੀਂ ਰੋਕ ਸਕਦਾ। ਜੋ ਰਜਿਸਟ੍ਰੇਸ਼ਨ ਕਰਾ ਕੇ ਅਲਾਟ ਕੀਤਾ ਜਾਊਗਾ, ਉਸ ਤੰਬੂ ਦੇ ਵਿੱਚ ਹੀ ਉਹਨੂੰ ਪਸ਼ੂ ਰੱਖਣੇ ਪੈਣੇ ਹੈਗੇ, ਜੋ ਵੀ ਅਲਾਟ ਕੀਤਾ ਜਾਊਗਾ। ਮਤਲਬ ਕਿ ਆਪਦੀ ਮਰਜ਼ੀ ਨਾਲ ਨਹੀਂ ਕੋਈ ਵੀ ਪਸ਼ੂ ਕਿਸੇ ਵੀ ਤੰਬੂ ਦੇ ਵਿੱਚ ਰੱਖ ਸਕਦਾ, ਰੋਕ ਸਕਦਾ। ਅਤੇ ਇਹ ਜ਼ਰੂਰੀ ਜਾਣੀ ਕਿ ਕਾਫੀ ਸ਼ਰਤਾਂ ਸੀਗੀਆਂ, ਅਤੇ ਉਮੀਦ ਆ ਵੀ ਸ਼ਰਤਾਂ ਤੁਸੀਂ ਸਾਰੀਆਂ ਜਾਣ ਲਈਆਂ ਹੋਣਗੀਆਂ ਅਤੇ ਤੁਹਾਨੂੰ ਚੰਗੀਆਂ ਵੀ ਲੱਗਣਗੀਆਂ। ਅਤੇ ਬਾਕੀ ਜੋ ਇਹ ਤੁਸੀਂ ਸਾਰਾ ਦੇਖ ਰਹੇ ਹੋ ਦ੍ਰਿਸ਼ ਕੰਪੀਟੀਸ਼ਨ ਦਾ ਹੋ ਰਹੇ, ਇਹ ਧਨੌਲਾ ਮੇਲਾ ਜੋ ਬੀ ਐਫ ਏ ਦਾ ਹੁਣੇ ਹੁਣੇ ਹੋ ਕੇ ਹਟਿਆ ਗਾ, ਉਸ ਮੇਲੇ ਦਾ ਦ੍ਰਿਸ਼ ਉਹ ਆਪਾਂ ਸਾਰਾ ਹੀ ਕਵਰ ਕਰਿਆ ਸੀਗਾ। ਜਿਹਨੇ ਨਹੀਂ ਦੇਖਿਆ, ਆਪਣੇ ਚੈਨਲ ਦੇ ਉੱਤੇ ਜਾ ਕੇ ਤੁਸੀਂ ਉਹ ਸਾਰੇ ਕੰਪੀਟੀਸ਼ਨ ਅਤੇ ਲਾਈਵ ਮਿਲਕਿੰਗਾਂ ਜਿੰਨੀਆਂ ਵੀ ਹੋਈਆਂ, ਉਹ ਆਪਣੇ ਇਸ ਚੈਨਲ ਦੇ ਉੱਤੇ ਤੁਸੀਂ ਵਿੱਚੋਂ ਕੱਢ ਕੇ ਦੇਖ ਸਕਦੇ ਹੋ, ਜਿਹਨੇ ਨਹੀਂ ਦੇਖੀਆਂ। ਆਪਾਂ ਸਾਰਾ ਮੇਲਾ ਹੀ ਕਵਰ ਕਰਿਆ ਸੀਗਾ, ਪਿਛਲੀ ਵਾਰ ਵੀ ਕਵਰ ਕਰਿਆ ਸੀ ਅਤੇ ਪੀ ਡੀ ਐਫ ਏ ਮੇਲਾ ਵੀ ਆਪਾਂ ਕਵਰ ਕਰਦੇ ਹਾਂ, ਦੋ ਸਾਲ ਹੋ ਗਏ। ਅਤੇ ਇਸ ਵਾਰ ਵੀ ਜਿਹੜੀ ਇਹ ਚੈਂਪੀਅਨਸ਼ਿਪ ਹੈ, ਇਹ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਲਾਈਵ ਮਿਲਕਿੰਗ ਤੁਹਾਨੂੰ ਸਾਰੀ ਦਿਖਾਵਾਂਗੇ, ਜੋ ਮੇਲੇ ਦਾ ਦ੍ਰਿਸ਼ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਅਤੇ ਆਪਣੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋਗੇ। ਬਾਕੀ ਉਸ ਤੋਂ ਬਾਅਦ ਜੋ ਕੰਪੀਟੀਸ਼ਨ ਵਗੈਰਾ ਹੋਣੇ ਆ, ਜੋ ਵੱਡੇ ਲੈਵਲ 'ਤੇ ਮੇਲਾ ਹੁੰਦਾ ਗਾ ਪੀ ਡੀ ਐਫ ਏ ਦਾ, ਉਹ ਫਰਵਰੀ 'ਚ ਹੋਣਾ ਗਾ ਅਤੇ ਉਹ ਵੀ ਆਪਾਂ ਸਾਰਾ ਕਵਰ ਕਰਾਂਗੇ। ਉਹਦੇ ਵਿੱਚ ਵੀ ਜੋ ਮਿਲਕਿੰਗਾਂ ਹੋਣੀਆਂ, ਜੋ ਕੰਪੀਟੀਸ਼ਨ ਹੋਣੇ ਆ, ਤਿੰਨ ਦਿਨ ਚੱਲਣੇ ਆ, ਉਹ ਵੀ ਆਪਾਂ ਸਾਰੇ ਕਵਰ ਕਰੇ ਸੀ ਅਤੇ ਇਸ ਵਾਰ ਵੀ ਕਵਰ ਕਰਾਂਗੇ। ਅਤੇ ਜਿਹੜਾ ਇਹ ਆ, ਇਹ ਸਿਰਫ ਮਿਲਕਿੰਗ ਦੀ ਚੈਂਪੀਅਨਸ਼ਿਪ ਹੈ। ਅਤੇ ਧੰਨਵਾਦ, ਚੰਗੇ ਲੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।